ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਿੰਘ ਸੂਰਮੇ ਗਾਣੇ ਦਾ ਪੋਸਟਰ ਕੀਤਾ ਗਿਆ ਰਿਲੀਜ਼। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਲਾਕਾਰ ਜਗਦੀਸ਼ ਨਾਫਰੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਨੇਜਰ ਅਮਰਜੀਤ ਸਿੰਘ ਅਤੇ ਸਾਰਿਆਂ ਨੇ ਸਾਂਝੇ ਤੌਰ ਤੇ ਦੱਸਿਆ ਕਿ ਅੱਜ ਬੜੀ ਖੁਸ਼ੀ ਹੈ ਕਿ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਿੰਘ ਸੂਰਮੇ ਗੀਤ ਦਾ ਪੋਸਟਰ ਰਿਲੀਜ਼ ਕੀਤਾ ਗਿਆ ਹੈ ਅਤੇ ਉਹਨਾਂ ਦੱਸਿਆ ਕਿ ਇਸ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਅਤੇ ਨਾਲ ਹੀ ਉਹਨਾਂ ਦੱਸਿਆ ਕਿ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਸ ਗੀਤ ਨਾਲ ਸਾਨੂੰ ਗੁਰੂ ਮਹਾਰਾਜ ਜੀ ਦੇ ਚਰਨੀ ਲੱਗਣ ਦੀ ਪ੍ਰੇਰਣਾ ਵੀ ਮਿਲੇਗੀ। ਉਹਨਾਂ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਰਦਾਰ ਸ੍ਰੀ ਜਗਦੀਸ਼ ਨਾਫਰੀ ਜੀ ਨੇ ਇਹ ਗੁਰੂਆਂ ਨੂੰ ਸ਼ਰਧਾਂਜਲੀ ਦਿੰਦੇ ਹੋਏ ਇਹ ਇੱਕ ਪੋਸਟਰ ਜਾਰੀ ਕੀਤਾ, ਜਿਸ ਦੇ ਦਾ ਜਿਹੜਾ ਗਾਣਾ ਹੈ, ਜਿਹੜਾ ਮੇਨ ਆ ਉਹਦਾ ਸਿੰਘ ਸੂਰਮੇ, ਇਹ ਰਿਲੀਜ਼ ਕਰ ਰਹੇ ਹਾਂ ਅੱਜ। ਬਹੁਤ ਹੀ ਇਹਨਾਂ ਦਾ ਧੰਨਵਾਦ ਹੈ, ਕਿਉਂਕਿ ਇਸ ਸਿੱਖ ਇਤਿਹਾਸ ਦੇ ਸੰਬੰਧੀ ਜੋ ਵੀ ਜਾਗਰੂਕਤਾ ਦੇਣੀ ਹੈ ਲੋਕਾਂ ਨੂੰ ਜਾਂ ਲੋਕਾਂ ਨੂੰ ਇਹਨਾਂ ਬਾਰੇ ਦੱਸਣਾ, ਤਾਂ ਉਹਦੇ ਵਿੱਚ ਇਹਨਾਂ ਦੀ ਬਹੁਤ ਜ਼ਿਆਦਾ ਕੰਟਰੀਬਿਊਸ਼ਨ ਹੈ, ਬਹੁਤ ਜ਼ਿਆਦਾ ਇਹਨਾਂ ਦਾ ਭਾਗ ਲੈ- ਲੈ ਰਹੇ ਨੇ। ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਇਹ ਦੁਆ ਦੁਆ ਕਰਦੇ ਹਾਂ ਵੀ ਅੱਗੇ ਨੂੰ ਵੀ ਇਹ ਇਹੋ ਜਿਹੇ ਗਾਣੇ ਜਾਂ ਧਾਰਮਿਕ ਗਾਣੇ ਜੋ ਸਿੱਖੀ ਦੇ ਪ੍ਰਚਾਰ ਨੂੰ ਵਧਾਉਂਦੇ ਨੇ, ਕੱਢਦੇ ਰਹਿਣ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਸਾਰੀ ਟੀਮ ਬਹੁਤ ਬਹੁਤ ਧੰਨਵਾਦੀ ਹਾਂ ਪੰਜਾਬ ਕੇਸਰੀ ਚੈਨਲ ਦੇ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਤੇ ਪਹੁੰਚ ਕੇ ਸਾਡੇ ਛੋਟੇ ਵੀਰ ਜਗਦੀਸ਼ ਨਫਰੀ ਜੀ ਦਾ ਇੱਕ ਗਾਣਾ ਰਿਲੀਜ਼ ਕਰਨ ਦੇ ਸਮੇਂ ਆ ਕੇ ਸਾਡਾ ਸਹਿਯੋਗ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦੀ ਹਾਂ। ਇਹਨਾਂ ਨੇ ਬਹੁਤ ਅੱਛਾ Song ਸ਼ਹਾਦਤ ਨੂੰ ਸਮਰਪਿਤ ਸਿੰਘ ਸੂਰਮੇ ਮਹਿਕ ਕੰਪਨੀ ਦੀ ਅਹ, ਸੰਪਰਦਾਇ ਹੇਠ ਰਿਲੀਜ਼ ਕੀਤਾ ਹੈ ਤੇ ਜਸ ਬ੍ਰਦਰ ਨੇ ਮਿਊਜ਼ਿਕ ਦਿੱਤਾ ਜੀ। ਬਹੁਤ ਅੱਛਾ Song ਹੈ, ਸਾਰੇ ਲਾਈਕ ਕਰਿਓ, ਸ਼ੇਅਰ ਕਰਿਓ। ਜੇ ਆਪਾਂ ਲਾਈਕ ਤੇ ਸ਼ੇਅਰ ਕਰਾਂਗੇ, ਉਸੇ ਨਾਲ ਸਾਡੇ ਪੰਥ ਨੂੰ ਤੇ ਸਾਡੀ ਕੌਮ ਨੂੰ ਬੜਾ ਸਹਿਯੋਗ ਮਿਲਦਾ ਹੈ। ਤੇ ਫਿਰ ਤੋਂ ਮੈਂ ਧੰਨਵਾਦੀ ਹਾਂ ਪੰਜਾਬ ਕੇਸਰੀ ਟੀਮ ਦਾ, ਜਿਨ੍ਹਾਂ ਨੇ ਸਾਡੇ ਪਿੱਛੇ ਟਾਈਮ ਕੱਢਿਆ। ਬਹੁਤ ਬਹੁਤ ਧੰਨਵਾਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪੋਸਟਰ ਰਿਲੀਜ਼ ਕੀਤਾ ਗਿਆ ਜੀ ਅੱਜ ਗਾਣੇ ਦਾ, ਗੁਰੂ ਮਹਾਰਾਜ ਨੂੰ ਸਮਰਪਿਤ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖਾਂ ਦੇ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲ ਦਾ ਇਹ ਜੋ ਦਿਹਾੜਾ, ਇਸ ਸ਼ਹਾਦਤ ਦਾ ਦਿਹਾੜਾ ਮਨਾਇਆ ਜਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਸ਼ਹੀਦ ਹੋਣਾ ਕੌਮ ਵੱਲੋਂ, ਸਰਕਾਰ ਵੱਲੋਂ ਧੱਕੇ ਨਾਲ ਕਰਨਾ ਹੁੰਦਾ ਹੈ। ਜੋ ਸ਼ਹਾਦਤ ਦਾ ਜਾਮ ਪੀਣਾ ਹੈ, ਉਹ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ ਨੇ ਪੀਤਾ। ਸ਼ਹਾਦਤ ਦੇਣੀ ਦੂਜੇ ਧਰਮ ਲਈ, ਹਿੰਦ ਦੀ ਚਾਦਰ ਬਣਨਾ, ਇਹ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਇਆ ਤੇ ਸਾਡੀ ਸਿੱਖ ਕੌਮ ਦੇ ਹਿੱਸੇ ਆਇਆ ਕਿ ਹਿੰਦੂਆਂ ਲਈ, ਸਾਰੀ ਲੁਕਾਈ ਲਈ ਜੋ ਉਹਨਾਂ ਨੇ ਸ਼ਹਾਦਤ ਦਿੱਤੀ, ਉਹ ਨਾ ਤੁਸੀਂ ਦੇਖ ਰਹੇ ਹੋ ਸਾਰੇ ਸੰਸਾਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵੱਡੇ ਪੱਧਰ ਤੇ ਜੋ ਸ਼ਹਾਦਤ ਦਿਹਾੜਾ ਮਨਾਇਆ ਜਾਂਦਾ। ਮੈਂ ਅੱਜ ਜਗਜੀਤ ਨਾਫਰੀ ਜੀ ਨੂੰ, ਜੋ ਇਹਨਾਂ ਨੇ ਇੱਕ ਸਿੰਘ ਸੂਰਮੇ ਗੀਤ ਰਿਲੀਜ਼ ਕੀਤਾ, ਮੈਂ ਇਹਨਾਂ ਨੂੰ ਵਧਾਈ ਦਿੰਦਾ। ਇਹਨਾਂ ਨੇ ਆਪਣੇ ਦਿਲ ਦੀ ਗਹਿਰਾਈ ਤੋਂ ਤਰਜਮਾਨੀ ਕਰਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ।
ਠੀਕ।
ਸੋ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਸਮੇਂ 'ਚ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ, ਧੰਨ ਮਾਤਾ ਗੁਜਰ ਕੌਰ ਜੀ ਦਾ ਜੋ ਸ਼ਹੀਦੀ ਦਿਹਾੜਾ ਆ ਰਿਹਾ ਹੈ, ਉਹਦੇ ਸਮਰਪਿਤ ਵੀ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਗਾਣਾ ਰਿਲੀਜ਼ ਕਰਨ ਤੇ ਇਸੇ ਸਥਾਨ ਤੇ ਅਸੀਂ ਉਸ ਗਾਣੇ ਨੂੰ ਕੁਝ ਦਿਨਾਂ ਬਾਅਦ ਰਿਲੀਜ਼ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਸਰ, ਅੱਜ ਪੋਸਟਰ ਰਿਲੀਜ਼ ਕਰ ਦਿੱਤੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਇੱਕ ਧਾਰਮਿਕ ਜਿਹੜਾ ਗੀਤ ਸਿੰਘ ਸੂਰਮੇ, ਉਹ ਪੋਸਟਰ ਰਿਲੀਜ਼ ਕਰ ਰਹੇ ਹਾਂ ਜੀ। ਤਕਰੀਬਨ ਇਹ ਅ, ਅਠਾਈ ਸਾਲ ਹੋ ਗਏ ਇਸ ਗਾਣੇ ਨੂੰ ਲਿਖੇ ਹੋਏ ਨੂੰ। ਮੇਰੇ ਮਿ- ਪਿਆਰੇ ਮਿੱਤਰ ਅ, ਸਵਰਗੀ ਕਰਮਜੀਤ ਸਿੰਘ ਰਠੌੜ, ਉਹਨਾਂ ਦੀ ਕਲਮ ਚੋਂ ਇਹ ਲਿਖਿਆ ਗਿਆ। ਪਰ ਜਦੋਂ ਕਹਿੰਦਾ ਵਾਹਿਗੁਰੂ ਨੇ, ਉਹ ਸੱਚੇ ਪਾਤਸ਼ਾਹ ਨੇ ਸਮਾਂ ਲਿਆਉਣਾ, ਉਦੋਂ ਹੀ ਆਉਣਾ। ਤੇ ਅਠਾਈ ਸਾਲਾਂ ਬਾਅਦ ਇਹ ਅੱਜ ਮੇਰੇ ਸਟਾਰ ਉਸਤਾਦ ਜੀ ਸਰਦਾਰ ਸੁਖਬੀਰ ਸਿੰਘ ਬਲਾੜੀ ਬਲਾੜੀ ਸਾਹਿਬ ਦੀ ਕਿਰਪਾ ਸਦਕਾ ਇਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਨਹੀਂ, ਤੂੰ ਕਰ, ਇਹਨੂੰ ਕਰ, ਕਿਉਂਕਿ ਮੈਂ ਤਕਰੀਬਨ ਪੱਚੀ ਸਾਲ ਹੋ ਗਏ ਤੇ ਮੈਨੂੰ ਛੱਡੇ ਨੂੰ ਇਹ ਕੰਮ ਜਿਹੜਾ ਗਾਉਣ ਵਜਾਉਣ ਦਾ, ਤੇ ਇਹਨਾਂ ਦੀ ਅਹ, ਮਤਲਬ ਪ੍ਰੇਰਨਾ ਸਦਕਾ ਮੈਂ ਦੁਬਾਰਾ ਇਸ ਫੀਲਡ 'ਚ ਆਇਆ ਹੈਗਾ। ਤੇ ਆਸ ਕਰਦਾ ਮੈਂ ਸਾਰੇ ਹੀ ਆਪਣੇ ਸਤਿਕਾਰਯੋਗ ਸਿੰਘ ਸਾਹਿਬਾਨਾਂ ਨਾਲ ਖੜੇ ਹੈਗੇ ਆ ਮੇਰੇ, ਇਹਨਾਂ ਦੀ ਕਿਰਪਾ ਹੋਵੇਗੀ ਤੇ ਇਸ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਮੈਂ ਉਮੀਦ ਕਰਦਾ ਵੀ ਇਹ ਗਾਣੇ ਨੂੰ ਸ਼ੇਅਰ ਤੇ ਲਾਈਕ ਕਰਕੇ ਉਸ ਅਹ, ਕੀ ਨਾਮ ਆ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਅਹ, ਜਿਹੜੇ ਅਹ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾਂ ਨੂੰ ਸਮਰਪਿਤ ਅਹ, ਇਹ ਕਰ ਰਹੇ ਹਾਂ ਜੀ।
ਸਾਡੇ
ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਦੇ ਚਰਨਾਂ ਦੇ ਵਿੱਚ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।